ਦੇਖੋ, 1 ਮਿੰਟ ਦੀ ਕਾਹਲ ਤੇ ਲਾਪਰਵਾਹੀ ਕਿੰਨੀ ਵੱਡੀ ਤਬਾਹੀ ਮਚਾ ਸਕਦੀ ਆ, ਤੁਸੀਂ ਅੱਖੀਂ ਦੇਖ ਲਓ। ਇੱਕ ਮੁੰਡੇ ਨੂੰ ਕਾਹਲ ਸੀ ਕਿ ਮੈਂ ਕਾਹਲੀ ਕਾਹਲੀ ਜਾ ਕੇ ਆਪਣੇ ਦੋਸਤ ਨੂੰ ਕੇਕ ਖਵਾਵਾਂ, ਤੇ ਸਿਰਫ ਆਪਣੇ ਦੋਸਤ ਨੂੰ ਕੇਕ ਖਵਾਉਣ ਦੀ ਕਾਹਲ 'ਚ ਉਹ ਮੁੰਡਾ ਸੜਕ ਦੇ ਰੋਂਗ ਸਾਈਡ, ਸੜਕ ਦੀ ਗਲਤ ਸਾਈਡ ਤੇ ਆਪਣੀ ਗੱਡੀ ਤੇਜ਼ੀ ਨਾਲ ਭਜਾ ਰਿਹਾ ਸੀ ਤੇ ਸਾਹਮਣੇ ਤੋਂ ਦੋ ਸਕੂਟੀ ਤੇ ਲੜਕੀਆਂ ਆ ਰਹੀਆਂ ਸੀ ਤੇ ਉਹ ਮੁੰਡੇ ਨੇ ਉਹਨਾਂ ਲੜਕੀਆਂ ਨੂੰ ਇੰਨੀ ਜ਼ਬਰਦਸਤ ਟੱਕਰ ਮਾਰੀ ਕਿ ਉਹ ਦੋਨੇ ਕੁੜੀਆਂ ਹਵਾ ਵਿੱਚ 15 ਫੁੱਟ ਉੱਚਾ ਉੱਠ ਗਈਆਂ ਤੇ ਜਦੋਂ ਵਿਚਾਰੀਆਂ ਧਰਤੀ ਤੇ ਡਿੱਗੀਆਂ ਤਾਂ ਦੋਵਾਂ ਦੇ ਹੀ ਸਾਹ ਨਾਲ ਦੀ ਨਾਲ ਹੀ ਨਿਕਲ ਗਏ। ਮੁੰਡੇ ਦੀ ਗਲਤੀ ਵੀ ਸਿਰਫ ਕੇਕ ਖਵਾਉਣ ਦੇ ਚੱਕਰ 'ਚ ਦੋ ਮਾਸੂਮ ਜਿੰਦਾਂ ਦੀ ਜਾਨ ਲੈ ਲਈ। ਇਹਨਾਂ ਲੜਕੀਆਂ ਦੇ ਨਾਂ ਦੱਸੇ ਜਾ ਰਹੇ ਆ ਜੀ ਲਕਸ਼ਮੀ ਤੋਮਰ, ਜੋ 24 ਸਾਲਾਂ ਦੀ ਸੀ, ਤੇ ਦੀਕਸ਼ਾ ਜਦੌਨ, ਜੋ 25 ਸਾਲਾਂ ਦੀ ਸੀ। ਜਦੋਂ ਇਹ ਲੜਕੀਆਂ ਵਿਚਾਰੀਆਂ ਤਿਆਰ ਹੋ ਕੇ ਆਪਣੇ ਕੰਮ ਤੇ ਨਿਕਲੀਆਂ ਹੋਣਗੀਆਂ ਤਾਂ ਉਹਨਾਂ ਨੇ ਸੋਚਿਆ ਵੀ ਨਹੀਂ ਹੋਣਾ ਕਿ ਉਹਨਾਂ ਨਾਲ ਰਾਸਤੇ ਵਿੱਚ ਇਹ ਘਟਨਾ ਵਾਪਰੇਗੀ, ਇੰਨੀ ਮੰਦਭਾਗੀ ਘਟਨਾ। ਤੇ ਇਹ ਘਟਨਾ ਸਾਹਮਣੇ ਆਈ ਆ ਜੀ ਭਾਰਤ ਦੇ ਇੰਦੌਰ ਤੋਂ, ਜਿੱਥੇ ਵਿਚਾਰੀਆਂ ਇਹ ਲੜਕੀਆਂ ਕੇਕ ਖਵਾਉਣ ਦੀ ਕਾਹਲ ਦੀ ਭੇਟ ਚੜ੍ਹ ਗਈਆਂ। ਭਾਰਤ ਵਿੱਚ ਹਰ ਰੋਜ਼ ਅਜਿਹੀਆਂ ਸੈਂਕੜੇ ਦਰਦਨਾਕ ਘਟਨਾਵਾਂ ਵਾਪਰਦੀਆਂ, ਜਿਹਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਦੀ ਕਾਹਲੀ ਹੁੰਦੀ ਆ ਤੇ ਇੱਕ ਬੰਦਾ ਦੂਜੇ ਨੂੰ ਮਾਰ ਕੇ ਸੁੱਟ ਜਾਂਦਾ ਆ। ਪਿਛਲੇ ਦਿਨੀਂ ਮੋਗੇ ਤੋਂ ਹੀ ਇੱਕ ਘਟਨਾ ਸਾਹਮਣੇ ਆਈ ਸੀ। ਮੋਗੇ ਦੇ ਜੈਮਲ ਵਾਲਾ ਪਿੰਡ ਆ, ਉੱਥੋਂ ਇੱਕ ਘਟਨਾ ਸਾਹਮਣੇ ਆਈ ਸੀ ਕਿ ਇੱਕ ਪਤੀ ਪਤਨੀ ਤੇ ਉਹਨਾਂ ਦਾ ਮਾਸੂਮ ਬੱਚਾ ਮੋਟਰਸਾਈਕਲ ਤੇ ਜਾ ਰਹੇ ਸੀ ਤੇ ਉਹਨਾਂ ਨੂੰ ਕਿਸੇ ਗੱਡੀ ਨੇ ਫੇਟ ਮਾਰੀ, ਜਿਹਦੇ ਵਿੱਚ ਉਹਨਾਂ ਦਾ ਪੂਰਾ ਪਰਿਵਾਰ, ਪਤੀ ਪਤਨੀ ਤੇ ਉਹਨਾਂ ਦਾ ਬੱਚਾ ਖਤਮ ਹੋ ਗਏ। ਮਤਲਬ ਇੱਕ ਪੂਰਾ ਪਰਿਵਾਰ ਹੀ ਖਤਮ ਹੋ ਗਿਆ। ਤੇ ਇੱਕ ਹੋਰ ਘਟਨਾ ਸਾਹਮਣੇ ਆ ਰਹੀ ਸੀ ਕਿ ਮੋਗੇ ਤੋਂ ਐਂਬੂਲੈਂਸ ਵਿੱਚ ਕੋਈ ਪੇਸ਼ੈਂਟ ਰੈਫਰ ਕੀਤਾ ਜੋ ਸੀਰੀਅਸ ਸੀ, ਬਠਿੰਡੇ ਏਮਜ਼ ਹਸਪੀਟਲ ਵਿੱਚ ਲੈ ਕੇ ਜਾਣਾ ਸੀ ਤੇ ਜਦੋਂ ਐਂਬੂਲੈਂਸ ਮੋਗੇ ਦੇ ਰਾਜਿਆਣਾ ਕੋਲ ਪਹੁੰਚੀ ਤਾਂ ਉੱਥੇ ਕੁਝ ਮੁੰਡੇ ਕਾਰ ਵਿੱਚ ਬੈਠੇ ਸੀ, ਜਿਨ੍ਹਾਂ ਨੇ ਸੜਕ ਦੇ ਆਸੇ-ਪਾਸੇ ਦੇਖੇ, ਦੋਨਾਂ ਸਾਈਡ ਦੇਖੇ ਬਿਨਾਂ ਹੀ ਆਪਦੀ ਜਿਹੜੀ ਕਾਰ ਸੀਗੀ ਉਹਦਾ ਮੋੜ ਕੱਟਣ ਲੱਗੇ, ਉਹਨੂੰ ਸੜਕ ਤੋਂ ਕ੍ਰਾਸ ਕਰਨ ਲੱਗੇ ਤਾਂ ਸਾਹਮਣੇ ਤੋਂ ਆ ਰਹੀ ਜਿਹੜੀ ਐਂਬੂਲੈਂਸ ਸੀ ਉਹ ਕਾਰ ਨਾਲ ਟਕਰਾ ਗਈ, ਜਿਹਦੇ ਵਿੱਚ ਜਿਹੜਾ ਉਹ ਸੀਰੀਅਸ ਪੇਸ਼ੈਂਟ ਸੀ ਉਹਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਪੂਰੀ ਤਰ੍ਹਾਂ ਜਿਹੜੀ ਐਂਬੂਲੈਂਸ ਸੀ ਉਹ ਵੀ ਨੁਕਸਾਨੀ ਗਈ ਤੇ ਜਿਹੜੇ ਉਹਦੇ ਵਿੱਚ ਹੋਰ ਲੋਕ ਸਵਾਰ ਸੀ ਉਹਨਾਂ ਦੇ ਵੀ ਕਈ ਤਰ੍ਹਾਂ ਗੰਭੀਰ ਸੱਟਾਂ ਵੱਜੀਆਂ। ਤੇ ਇਹ ਘਟਨਾਵਾਂ ਇੱਥੇ ਹੀ ਬਸ ਨਹੀਂ, ਹੋਰ ਸੈਂਕੜੇ ਘਟਨਾਵਾਂ ਹਰ ਰੋਜ਼ ਵਾਪਰਦੀਆਂ ਤੇ ਅਸੀਂ ਦੇਖਦੇ ਹਾਂ ਕਿ ਕਈ ਘਟਨਾਵਾਂ ਕਾਹਲ ਵਿੱਚ ਵਾਪਰੀਆਂ ਇੰਨੀਆਂ ਬੁਰੀਆਂ ਹੁੰਦੀਆਂ ਨੇ ਕਿ ਜਿਨ੍ਹਾਂ ਵਿੱਚ ਪੂਰੇ ਦਾ ਪੂਰਾ ਜਿਹੜਾ ਪਰਿਵਾਰ ਆ ਉਹ ਹੀ ਖਤਮ ਹੋ ਜਾਂਦਾ। ਜਿਵੇਂ ਕਿ ਮੋਗਾ ਬਰਨਾਲਾ ਬਾਈਪਾਸ ਤੇ ਇੱਕ ਪਰਿਵਾਰ ਆਪਣੀ ਗੱਡੀ ਵਿੱਚ ਆ ਰਿਹਾ ਸੀ ਤੇ ਬੱਜਰੀ ਦਾ ਭਰਿਆ ਹੋਇਆ ਟਰੱਕ ਉਹਨਾਂ ਉੱਪਰ ਪਲਟ ਗਿਆ ਸੀ ਤੇ ਪੂਰੇ ਦਾ ਪੂਰਾ ਪਰਿਵਾਰ ਹੀ ਉਹ ਖਤਮ ਹੋ ਗਿਆ ਸੀ, ਜਿਹਦੇ ਵਿੱਚ ਇੱਕ ਛੋਟੀ ਬੱਚੀ ਬਚੀ ਤੇ ਬਾਕੀ ਪੂਰੇ ਦਾ ਪੂਰਾ ਪਰਿਵਾਰ ਆ ਜਿਹੜਾ ਉਹ ਖਤਮ ਹੋ ਗਿਆ। ਤੇ ਜੇਕਰ ਅਸੀਂ ਇਹ ਵੇਖਣਾ ਹੋਵੇ ਕਿ ਇਹਨਾਂ ਘਟਨਾਵਾਂ ਦੀ ਅਸਲ ਜੜ੍ਹ ਕਿੱਥੇ ਆ, ਇਹ ਘਟਨਾਵਾਂ ਇੰਨੇ ਵੱਡੇ ਪੱਧਰ ਤੇ ਕਿਉਂ ਵਾਪਰਦੀਆਂ, ਤਾਂ ਇਹਦੇ ਤਿੰਨ ਕਾਰਨ ਨੇ। ਤੇ ਜਿਹਦੇ ਵਿੱਚੋਂ ਸਭ ਤੋਂ ਪਹਿਲਾ ਕਾਰਨ ਜਿਹੜਾ ਹੈਗਾ ਉਹ ਸਾਡਾ ਰਾਜਨੀਤਿਕ ਪ੍ਰਬੰਧ ਆ। ਰਾਜਨੀਤਿਕ ਪ੍ਰਬੰਧ ਇਹਦੇ ਵਾਸਤੇ ਕਿਵੇਂ ਜ਼ਿੰਮੇਵਾਰ ਆ? ਦੇਖੋ, ਪਹਿਲੀ ਗੱਲ ਤਾਂ ਸਰਕਾਰਾਂ ਵੱਲੋਂ ਲੋਕਾਂ ਨੂੰ ਜਿਹੜੇ ਸੜਕ ਦੇ ਨਿਯਮ ਆ, ਜਿਹੜੇ ਰੋਡ ਦੇ ਨਿਯਮ ਆ, ਉਹ ਹੀ ਨਹੀਂ ਸਮਝਾਏ ਜਾਂਦੇ, ਤੇ ਜੇਕਰ ਉਹ ਕਿਤੇ ਸਮਝਾਏ ਵੀ ਜਾਣ ਤਾਂ ਉਹਨਾਂ ਨੂੰ ਲਾਗੂ ਨਹੀਂ ਕੀਤਾ ਜਾਂਦਾ। ਇੱਥੇ ਅਸੀਂ ਦੇਖਿਆ ਕਿ ਕੋਈ ਸ਼ਰਾਬ ਪੀ ਕੇ ਗੱਡੀ ਚਲਾਈ ਜਾਂਦਾ ਤਾਂ ਵੀ ਕੋਈ ਫਰਕ ਨਹੀਂ, ਕੋਈ ਬਿਨਾਂ ਬੈਲਟ ਤੋਂ ਗੱਡੀ ਚਲਾਈ ਜਾਂਦਾ ਤਾਂ ਵੀ ਕੋਈ ਫਰਕ ਨਹੀਂ, ਕੋਈ ਰੋਂਗ ਸਾਈਡ ਤੇ ਗੱਡੀ ਚਲਾਈ ਜਾਂਦਾ ਤਾਂ ਵੀ ਕਿਸੇ ਨੇ ਨਹੀਂ ਪੁੱਛਣਾ। ਮਤਲਬ ਇੱਥੇ ਕੋਈ ਕੁਝ ਵੀ ਕਰੀ ਜਾਂਦਾ, ਕੋਈ ਪੁੱਛਣ ਵਾਲਾ ਹੈ ਹੀ ਨਹੀਂ। ਕਈ ਵਾਰ ਤਾਂ ਇੱਥੋਂ ਤੱਕ ਘਟਨਾਵਾਂ ਸਾਹਮਣੇ ਆਈਆਂ ਕਿ ਜਿਹੜੀ ਪੁਲਿਸ ਨੇ, ਜਿਹੜੇ ਪ੍ਰਸ਼ਾਸਨ ਨੇ ਲੋਕਾਂ ਨੂੰ ਗਲਤ ਕੰਮ ਕਰਨ ਤੋਂ ਰੋਕਣਾ, ਉਹ ਖੁਦ ਹੀ ਸ਼ਰਾਬ ਪੀ ਕੇ ਗੱਡੀਆਂ ਚਲਾਉਂਦੇ ਫੜੇ ਗਏ ਆ। ਕਿੰਨੇ ਵਾਰ ਹੋ ਚੁੱਕਾ ਇਹ। ਸਰਕਾਰ ਨੂੰ ਚਾਹੀਦਾ ਕਿ ਜਿਹੜੇ ਸੜਕ ਦੇ ਨਿਯਮ ਆ ਉਹ ਲੋਕਾਂ ਨੂੰ ਸਮਝਾਏ ਜਾਣ ਤੇ ਜਿਹੜੇ ਸੜਕ ਤੇ ਮਤਲਬ ਰੋਡ ਐਕਸੀਡੈਂਟਾਂ ਬਾਰੇ ਬਣਾਏ ਗਏ ਕਾਨੂੰਨ ਨੇ, ਉਹਨਾਂ ਨੂੰ ਸਖਤੀ ਨਾਲ ਲਾਗੂ ਕੀਤਾ ਜਾਵੇ ਤਾਂ ਕਿ ਜਿਹੜੀਆਂ ਹੁੰਦੀਆਂ ਦੁਰਘਟਨਾਵਾਂ ਇਹਨਾਂ ਵਿੱਚ ਥੋੜ੍ਹੀ ਬਹੁਤੀ ਕਮੀ ਆਵੇ। ਤੇ ਰੋਡ ਐਕਸੀਡੈਂਟ ਦਾ ਦੂਜਾ ਕਾਰਨ ਇਹ ਆ ਕਿ ਸਾਡੇ ਲੋਕਾਂ ਦੀ ਸੋਚ ਆ ਵੀ ਮੌਤ ਤਾਂ ਜਿੱਥੇ ਲਿਖੀ ਆ ਨਾ ਉੱਥੇ ਆਉਣੀ ਆਉਣੀ ਆ। ਮੌਤ ਬੰਦੇ ਕੋਲੇ ਚੱਲ ਕੇ ਨਹੀਂ ਆਉਂਦੀ, ਬੰਦਾ ਮੌਤ ਕੋਲੇ ਚੱਲ ਕੇ ਜਾਂਦਾ। ਇਸ ਕਰਕੇ ਇਸ ਸੋਚ ਕਾਰਨ ਜਿਹੜਾ ਬੰਦਾ ਹੈਗਾ ਉਹ ਥੋੜ੍ਹਾ ਲਾਪਰਵਾਹ ਹੋ ਜਾਂਦਾ। ਜਦੋਂ ਉਹ ਰੋਡ ਤੇ ਗੱਡੀ ਚਲਾਉਂਦਾ ਤਾਂ ਉਹ ਇਹ ਸੋਚ ਕੇ ਚਲਾਉਂਦਾ ਵੀ ਸਾਨੂੰ ਤਾਂ ਜਿੱਥੇ ਲਿਖੀ ਆ ਉੱਥੇ ਆਉਣੀ ਆਉਣੀ ਆ। ਤੇ ਜਦੋਂ ਇਹ ਸੋਚ ਕੇ ਅਸੀਂ ਲਾਪਰਵਾਹੀ ਨਾਲ ਗੱਡੀ ਚਲਾਵਾਂਗੇ, ਗੱਡੀ, ਮੋਟਰਸਾਈਕਲ, ਕੋਈ ਵੀ ਵਹੀਕਲ ਚਲਾਵਾਂਗੇ, ਤਾਂ ਜਿਹੜੀਆਂ ਇਹ ਦੁਰਘਟਨਾਵਾਂ ਉਹ ਵਾਪਰਨਗੀਆਂ। ਸੋ ਇਹ ਸੋਚ ਨੂੰ ਬਦਲਣਾ ਚਾਹੀਦਾ। ਜਿਹੜੀ ਇਹ ਸੋਚ ਆ ਕਿ ਮੌਤ ਜਿੱਥੇ ਆਉਣੀ ਆਉਣੀ ਆ, ਇਹਨੂੰ ਸਾਇੰਟੀਫਿਕ ਤਰੀਕੇ ਨਾਲ, ਵਿਗਿਆਨਕ ਤਰੀਕੇ ਨਾਲ ਵੇਖਣਾ ਚਾਹੀਦਾ। ਜਿਹੜੀ ਇਹ ਗੱਲ ਆ ਇਹ ਸਾਡੇ ਵਾਸਤੇ ਘਾਤਕ ਸਿੱਧ ਹੁੰਦੀ ਆ। ਇਸ ਕਰਕੇ ਸਾਨੂੰ ਇੱਥੇ ਵਿਗਿਆਨਕ ਨਜ਼ਰੀਆ ਅਪਣਾਉਣਾ ਚਾਹੀਦਾ। ਤੇ ਤੀਜਾ ਕਾਰਨ ਆ ਕਿ ਭਾਰਤੀਆਂ ਦਾ ਲੇਟ ਲਤੀਫੀ ਹੋਣਾ। ਇਹ ਸਾਡੀ ਕਿਸੇ ਇੱਕ ਸੂਬੇ ਦੀ ਨਹੀਂ ਬਲਕਿ ਨੈਸ਼ਨਲ ਸਮੱਸਿਆ ਬਣੀ ਪਈ ਹੈ। ਸਾਰੇ ਲੋਕ ਜਾਣਦੇ ਆ, ਸਾਰੀ ਦੁਨੀਆ ਦੇ ਲੋਕ ਜਾਣਦੇ ਆ ਕਿ ਜਿਹੜੇ ਇੰਡੀਅਨ ਪੀਪਲ ਆ ਉਹ ਬਹੁਤ ਲੇਟ ਲਤੀਫੀ ਆ। ਅਸੀਂ ਕਿਤੇ ਵੀ ਜਾਣਾ ਹੋਵੇ ਤਾਂ ਅਸੀਂ ਹਰ ਕੰਮ ਵਿੱਚ ਦੇਰੀ ਕਰ ਦਿੰਦੇ ਆ। ਜੇ ਅਸੀਂ ਉੱਥੇ 1 ਵਜੇ ਪਹੁੰਚਣਾ ਤਾਂ 3 ਵਜੇ ਤੱਕ ਪਹੁੰਚਦੇ ਆ। ਬਹੁਤ ਥੋੜ੍ਹੇ ਲੋਕ ਆ ਜਿਹੜੇ ਸਮੇਂ ਦੇ ਪਾਬੰਦ ਹੁੰਦੇ ਆ ਭਾਰਤ ਵਿੱਚ, ਤੇ ਬਾਕੀ ਸਾਰੇ ਲੋਕ, ਵੱਡੀ ਗਿਣਤੀ ਲੋਕ ਜਿਹੜੇ ਭਾਰਤ ਦੇ ਆ, ਉਹ ਲੇਟ ਲਤੀਫੀ ਆ। ਉਹਨਾਂ ਨੇ ਜਿੱਥੇ ਵੀ ਪਹੁੰਚਣਾ ਲੇਟ ਹੀ ਪਹੁੰਚਣਾ। ਤੇ ਜਦੋਂ ਅਸੀਂ ਘਰੋਂ ਲੇਟ ਤੁਰਦੇ ਆ ਤਾਂ ਸਾਨੂੰ ਕਾਹਲ ਹੁੰਦੀ ਆ ਕਿ ਅਸੀਂ ਕਾਹਲੀ ਕਾਹਲੀ ਆਪਣੀ ਮੰਜ਼ਿਲ ਤੱਕ ਪਹੁੰਚੀਏ। ਤੇ ਫਿਰ ਸਾਡੇ ਕੋਲ ਕੋਈ ਵਹੀਕਲ ਆ, ਸਾਡੇ ਕੋਲੇ ਬੱਸ ਆ, ਸਾਡੇ ਕੋਲ ਗੱਡੀ ਆ, ਕਾਰ, ਮੋਟਰਸਾਈਕਲ, ਕੁਝ ਵੀ ਆ, ਤਾਂ ਅਸੀਂ ਉਹਨੂੰ ਕਾਹਲੀ ਕਾਹਲੀ ਭਜਾ ਕੇ ਲੈ ਕੇ ਜਾਂਦੇ ਆ।
ਜਿਹਦੇ ਕਰਕੇ ਕਾਹਲੀ ਦੇ ਚੱਕਰ ਵਿੱਚ ਅਸੀਂ ਆਪਦੀ ਜਾਨ ਨੂੰ ਵੀ ਖਤਰੇ ਵਿੱਚ ਪਾਉਂਦੇ ਆ ਤੇ ਜਿਹੜੇ ਦੂਸਰੇ ਲੋਕ ਜਾ ਰਹੇ ਹੁੰਦੇ ਆ ਵਿਚਾਰੇ, ਉਹਨਾਂ ਦੀ ਜਾਨ ਨੂੰ ਵੀ ਖਤਰੇ ਵਿੱਚ ਪਾਉਂਦੇ ਆ। ਤੇ ਵੱਡੀ ਗਿਣਤੀ ਜਿਹੜੇ ਹੈਗੇ ਆ ਐਕਸੀਡੈਂਟ ਇਸੇ ਹੀ ਕਾਰਨ ਹੁੰਦੇ ਆ, ਕਿਉਂਕਿ ਅਸੀਂ ਜਿਹੜੀ ਵੀ ਮੰਜ਼ਿਲ ਤੇ ਪਹੁੰਚਣਾ ਉਹ ਤੇ ਟਾਈਮ ਸਿਰ ਨਹੀਂ ਘਰੋਂ ਤੁਰਦੇ ਵੀ ਕਿ ਉਸ ਆਹ ਟਾਈਮ ਤੇ ਅਸੀਂ ਉੱਥੇ ਪਹੁੰਚਣਾ, ਬਲਕਿ ਅਸੀਂ ਲੇਟ ਹੋ ਜਾਂਦੇ ਹਾਂ ਤੇ ਫਿਰ ਕਾਹਲੀ ਕਾਹਲੀ ਜਾਂਦੇ ਹਾਂ। ਸੋ ਸਾਨੂੰ ਜਿਹੜੀ ਇਹ ਸਾਡੀ ਲੇਟ ਲਤੀਫੀ ਆ, ਇਹਨੂੰ ਮਤਲਬ ਕਵਰ ਕਰਨਾ ਚਾਹੀਦਾ, ਧਿਆਨ ਵਿੱਚ ਰੱਖਣਾ ਚਾਹੀਦਾ। ਸਾਨੂੰ ਘਰੋਂ ਪਹਿਲਾਂ ਤੁਰਨਾ ਚਾਹੀਦਾ ਤਾਂ ਕਿ ਅਸੀਂ ਜਿਹੜਾ ਟਾਈਮ ਸਿਰ ਥੋੜ੍ਹਾ ਹੌਲੀ ਸਪੀਡ ਨਾਲ ਆਪਣੀ ਮੰਜ਼ਿਲ ਤੇ ਪਹੁੰਚ ਸਕੀਏ, ਖੁਦ ਵੀ ਬਚੀਏ ਤੇ ਲੋਕਾਂ ਨੂੰ ਵੀ ਬਚਾਈਏ। ਤੇ ਸਾਡੀ ਲੇਟ ਲਤੀਫੀ ਤਾਂ ਇੱਥੋਂ ਤੱਕ ਆ ਕਿ ਅਸੀਂ ਅਗਲੇ ਨੂੰ ਕਹੀ ਜਾਂਦੇ ਹੁੰਦੇ ਆ, ਬਸ ਆ ਗਏ, ਆ ਗਏ, ਤੇਰੇ ਕੋਲੇ ਆ ਗਏ, ਬਸ ਤੇਰੇ ਕੋਲੇ ਅੱਧੇ ਘੰਟੇ ਵਿੱਚ ਪਹੁੰਚਦੇ ਆ, ਤੇਰੇ ਕੋਲੇ 20 ਮਿੰਟਾਂ ਵਿੱਚ ਪਹੁੰਚਦੇ ਆ, ਬਸ ਹੁਣੇ ਹੀ ਆ ਗਏ। ਤੇ ਬੰਦਾ ਹਲੇ ਘਰੋਂ ਤੁਰਿਆ ਨਹੀਂ ਹੁੰਦਾ ਤੇ ਅਗਲੇ ਨੂੰ ਕਹੀ ਜਾਣਾ, ਬਸ ਬਸ ਜੀ, ਮੈਂ ਆ ਗਿਆ, ਆ ਗਿਆ। ਤੇ ਫਿਰ ਨਾ ਆਪ 40-50 ਕਿਲੋਮੀਟਰ ਪਾਸੇ ਆ ਤੇ ਅਗਲੇ ਨੂੰ ਕਹਿਣਾ, ਮੈਂ ਤੇਰੇ ਕੋਲੇ 5 ਮਿੰਟਾਂ ਵਿੱਚ ਪਹੁੰਚ ਗਿਆ। ਤੇ ਫਿਰ ਉਹ 5 ਮਿੰਟਾਂ ਵਿੱਚ ਪਹੁੰਚਣ ਦੀ ਕਾਹਲ, ਆਖਰ ਜਿਹੜੀ ਮੰਜ਼ਿਲ ਤੇ ਪਹੁੰਚਣਾ ਉੱਥੇ ਤਾਂ ਓਨਾ ਹੀ ਸਮਾਂ ਲੱਗਣਾ ਜਿੰਨਾ ਲੱਗਣਾ ਏ, ਕਿਉਂਕਿ ਜਿੰਨਾ ਡਿਸਟੈਂਸ ਆ, ਜਿੰਨੀ ਦੂਰੀ ਆ, ਆਖਰ ਉੱਥੇ ਪਹੁੰਚਦੇ ਪਹੁੰਚਦੇ ਹੀ ਪਹੁੰਚਾਂਗੇ। ਤਾਂ ਫਿਰ ਉਹ ਜਿਹੜੀ 5 ਮਿੰਟਾਂ ਦੀ ਕਾਹਲ ਹੁੰਦੀ ਆ, ਉਹ ਜਿਹੜੀਆਂ ਇਹੋ ਜਿਹੀਆਂ ਦਰਦਨਾਕ ਘਟਨਾਵਾਂ ਨੇ ਉਹਨਾਂ ਨੂੰ ਜਨਮ ਦਿੰਦੀ ਆ। ਸੋ ਘਟਨਾ ਤੁਹਾਨੂੰ ਇੱਕ ਵਾਰ ਫੇਰ ਦੱਸ ਦਿੰਨੇ ਆ ਕਿ ਇੱਕ ਲੜਕਾ ਜਿਹਨੂੰ ਬਹੁਤ ਤੇਜ਼ੀ ਸੀ, ਕਾਹਲੀ ਸੀ ਕਿ ਮੈਂ ਆਪਦੇ ਦੋਸਤ ਨੂੰ ਕੇਕ ਖਵਾਉਣਾ ਏ, ਤੇ ਉਸ ਕਾਹਲੀ ਨੇ ਦੋ ਮਾਸੂਮ ਲੜਕੀਆਂ ਦੀ ਜਾਨ ਲੈ ਲਈ। ਉਹ ਲੜਕਾ ਕਾਹਲੀ ਨਾਲ ਆਪਣੀ BMW ਗੱਡੀ ਭਜਾ ਕੇ ਸੜਕ ਦੇ ਰੋਂਗ ਸਾਈਡ ਜਾ ਰਿਹਾ ਸੀ ਕਿ ਮੈਂ ਕਾਹਲੀ ਕਾਹਲੀ ਜਾ ਕੇ ਆਪਦੇ ਦੋਸਤ ਨੂੰ ਕੇਕ ਖਵਾਵਾਂ, ਤੇ ਸਾਹਮਣੇ ਤੋਂ ਦੋ ਲੜਕੀਆਂ ਸਕੂਟੀ ਤੇ ਆ ਰਹੀਆਂ ਸੀ। ਉਹਨੇ ਉਹਨਾਂ ਲੜਕੀਆਂ ਨੂੰ ਫੇਟ ਮਾਰੀ ਤੇ ਫੇਟ ਇੰਨੀ ਜ਼ਬਰਦਸਤ ਵੱਜੀ, ਟੱਕਰ ਇੰਨੀ ਜ਼ਬਰਦਸਤ ਹੋਈ ਕਿ ਜਿਹੜੀਆਂ ਉਹ ਵਿਚਾਰੀਆਂ ਲੜਕੀਆਂ ਸੀ ਉਹ 15 ਫੁੱਟ ਉੱਚਾ ਹਵਾ ਵਿੱਚ ਉਛਲ ਗਈਆਂ ਤੇ ਜਦੋਂ ਉਹ ਧਰਤੀ ਤੇ ਡਿੱਗੀਆਂ, ਦੋਵਾਂ ਦੀ ਜਾਨ ਮੌਕੇ ਤੇ ਹੀ ਨਿਕਲ ਗਈ। ਇਹ ਦੋਨੇ ਲੜਕੀਆਂ 24 ਸਾਲ ਤੇ 25 ਸਾਲ ਦੀਆਂ ਦੱਸੀਆਂ ਜਾ ਰਹੀਆਂ ਨੇ। ਇਹ ਘਟਨਾ ਭਾਰਤ ਦੇ ਇੰਦੌਰ ਵਿੱਚ ਵਾਪਰੀ।